ਲੈ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਨੇ ਤੁਹਾਡੇ?
ਭੁੰਡੀ ਦਾ ਵਲੌਗ ਸ਼ੁਰੂ ਹੋ ਗਿਆ।
ਭੁੰਡੀ ਦਾ ਬਲੌਗ ਨਹੀਂ ਹੋਇਆ ਪਹਿਲਾਂ ਤਾਂ ਇਹ ਦੱਸ, ਸਾਡੇ ਤਾਂ ਬਲੌਗਰ ਹੀ ਬਾਹਲੇ ਆ ਗਏ ਉਧਰੋਂ। ਕੰਮਾ ਬਲੌਗਰ ਬਾਈ ਸਾਡਾ ਆਹ ਖੜਾ।
ਮੈਂ ਉਹ ਨਾ ਵਿੱਚ ਸ਼ਕਲ ਚਾਹੇ
ਕੰਮਾ ਨਹੀਂ, ਇਹ ਤਗੜਾ ਬਲੌਗਰ ਆ, ਹਿੱਟ ਬੰਦੇ ਆ ਇਹ।
ਇਹ ਪੈਸੇ ਲੈਂਦਾ ਸ਼ੁਰੂ ਕਰ
ਪੈਸੇ ਲੈਂਦਾ ਪਰ ਤਾਂ ਹੀ ਆਪਾਂ ਕੱਲੀ ਟੋਪੀ ਦਿਖਾ ਰਹੇ ਆ ਬਾਈ ਦੀ।
ਆਵਾਜ਼ ਬੰਦ ਕਰਦੇ ਯਾਰ ਇਹਦੀ।
ਇਹ ਇਹਦਾ ਇਹੀ ਤਾਂ ਕਰ
ਓਏ ਓਏ ਓਏ, ਕੰਮੇ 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 ਰਗੜਦੇ ਸੀ।
ਇੱਧਰ ਦੇਖ, ਇੱਧਰ ਧਿਆਨ ਦੂਜੇ ਪਾਸੇ ਵੀ ਕਰ ਲਾ।
ਫੋਨ ਤੇ ਹੁਣ ਬੰਦ ਕਰ ਗਾਣੇ ਜੀ।
ਬੰਦ ਬੰਦ।
ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਤੇ ਸਾਰੇ ਵੀਰਾਂ ਦਾ ਆਪਣੇ ਬਲੌਗ 'ਚ ਫਿਰ ਸਵਾਗਤ ਹੈ। ਤੇ ਅੱਜ ਆ ਆਪਣਾ ਛੋਟਾ ਭਰਾ ਸਰਪੰਚੀ ਦੀਆਂ ਵੋਟਾਂ 'ਚ ਖੜਾ ਹੋਣ ਨੂੰ ਫਿਰਦਾ ਹੈਗਾ ਤੇ ਪੇਪਰ ਭਰ ਕੇ ਆਉਣੇ ਸੀ ਪਹਿਲਾਂ ਇਹਦੇ, ਤੇ ਬਹੁਤ ਦਿਨ ਇਹ ਵਿਚਾਰਾ ਸੁਪਨੇ ਲਈ ਗਿਆ ਸਰਪੰਚੀ ਦੇ, ਤੇ ਆਖਰ ਤੇ ਜਦੋਂ ਪਤਾ ਲੱਗਿਆ ਇਹਨੂੰ ਹੈ
ਪੇਪਰ ਦੇ ਭਰਤੇ
ਦੂਜੇ ਭਰੇ ਆ
ਵੀ ਕੋਸ਼ਿਸ਼ ਕਰੀ ਗਿਆ, ਸੁਪਨੇ ਦੇਖੀ ਗਿਆ ਸਰਪੰਚੀ ਖੜਨਾ। ਜਦੋਂ ਪੇਪਰ ਭਰਨ ਦੀ ਵਾਰੀ ਆਈ ਤੇ ਇਹਨੂੰ ਪਤਾ ਲੱਗਿਆ ਸੀ ਤਾਂ ਵੋਟ ਹੀ ਨਹੀਂ ਬਣਾਈ ਇਹਨੇ ਸਾਲੇ ਨੇ। ਕਿੰਨੇ ਸਾਲ ਦਾ ਹੋ ਗਿਆ?
ਸਾਰੇ ਪਿੰਡ 'ਚ ਉਹ ਤਾਂ ਮੈਂ ਚੌਵੀਆਂ ਦਾ ਗਿਆ, ਸਾਰੇ ਪਿੰਡ 'ਚ ਗੱਲ ਡਾਦੀ।
ਕਹਿੰਦੇ ਭਾਈ ਬੰਦੇ ਵਧੀਆ, ਕਹਿੰਦੇ ਉਹਨੇ ਖੜਨਾ ਹੈਗਾ ਪੇਪਰ ਭਰਨੇ, ਸਾਲੇ ਨੇ ਵੋਟ ਬਣਾਈ ਨਹੀਂ ਆਪਦੀ, ਐਡਾ ਹੋ ਗਿਆ।
ਵੋਟ ਹੀ ਨਹੀਂ ਬਣੀ।
ਕਿੰਨੇ ਸਾਲ ਦੀ ਉਮਰ ਹੋ ਗਈ?
ਲੈ, ਅਠਾਰਾਂ ਦੀ ਬਣਦੀ ਆ ਤੇ ਚੌਵੀਆਂ ਚ ਪਹੁੰਚ ਗਏ।
ਚੌਵੀਆਂ ਦਾ ਹੋ ਗਿਆ ਮੈਂ। ਮੈਂ ਤਾਂ ਲਾਇਸੈਂਸ ਭੈਣ ਕੱਲ ਆਇਆ ਮੇਰਾ ਤਾਂ ਬਣ ਕੇ।
ਤੇ ਵੋਟ ਬਣਾਈ ਨਹੀਂ। ਹਰੇਕ ਨੂੰ ਕਿਤੇ ਕਿਹਦੇ ਘਰੇ ਜਾ ਕੇ ਮੈਂ ਖੜਨਾ ਹੈਗਾ, ਮੇਰਾ ਸਾਥ ਦਿਓ ਕਹੀ ਗਿਆ ਐਵੇਂ। ਵੀ ਤੂੰ ਪਹਿਲਾਂ ਵੋਟ ਤਾਂ ਬਣਾ।
ਹੁਣ ਫੋਨ ਆਈ ਜਾਂਦੇ। ਓਏ ਕੋਈ ਆਈਂ ਬਣ ਜਾਣੀ ਵੋਟ।
ਚਲੋ ਹੁਣ ਇਹਨੂੰ ਆਪਾਂ ਤਸੱਲੀ ਦਿੱਤੀ ਆ ਵੀ ਤੂੰ ਖੜ ਜਾ।
ਹੌਸਲਾ ਦੇ ਤਾ।
ਹਾਂ, ਤੇ ਅੱਜ ਇਹਦੇ ਫਿਰ ਥੋੜਾ ਜਿਹਾ ਛੋਟਾ ਜਿਹਾ ਫੰਕਸ਼ਨ ਰੱਖ ਲਿਆ ਸੀ ਸਰਪੰਚੀ ਨੂੰ ਮੁੱਖ
ਹਾਂ, ਕਾਗਜ਼ ਤੋਂ ਪਹਿਲਾਂ
ਪਹਿਲਾਂ ਅਸੀਂ
ਰੱਖਦੇ ਹੋਇਆ।
ਮਿੰਨੀ ਪਾਰਟੀ।
ਪਹਿਲਾਂ ਇਹਨੂੰ ਦੇਖਦੇ ਆ ਵੀ ਸਰਪੰਚ ਦੇ ਕਾਬਲ ਹੈਗਾ ਕਿ ਨਹੀਂ, ਹਨਾ?
ਹਾਂ, ਵੀ ਅਜੇ ਪਾਰਟੀ ਕਰਦਾਗਾ, ਵੀ ਉਹਨੂੰ ਚੈੱਕ ਕਰਦੇ ਆ ਵੀ ਇਹ ਕਾਬਲ ਹੈਗਾ ਕਿ ਨਹੀਂ ਹੈਗਾ, ਵੀ ਕੱਲ ਨੂੰ
ਚੈੱਕ ਕਰਕੇ
ਕਿੱਥੇ ਲੈ ਕੇ ਜਾਂਦਾ ਅੱਜ?
ਫਿਰ ਕੱਲ ਨੂੰ ਕਾਗਜ਼ ਭਰਾ ਦਿਆਂਗੇ।
ਵੀ ਹੈਗਾ ਵੀ ਇੰਨੇ ਜੋਗਰਾ ਵੀ ਇਹ।
ਸਰਪੰਚੀ ਵਾਸਤੇ ਆਪਾਂ ਗੱਡੀ ਵੀ ਲਿਆਂਦੀ ਸੀ ਨਵੀਂ। ਦੱਸ ਗੱਡੀ ਬਾਰੇ ਵੀ
ਹਾਂ, ਇਹ ਇਹ
ਆਹ ਗੱਡੀ
ਸਰਪੰਚ
ਇਹ ਵੀ ਕਰ ਦੇ।
ਲਿਆ ਨਵੀਂ, ਵਿੱਚ ਇਹਦੀ ਕਬਰ ਪਾਰਟੀ ਵੀ ਅੱਜ ਗੱਡੀ ਦੀ ਵੀ।
ਸਰਪੰਚੀ ਵਾਸਤੇ। ਜੇ ਅਸੀਂ ਸਰਪੰਚ ਬਣ ਗਏ, ਗੱਡੀ ਪੰਚਾਇਤ ਨੂੰ ਦੇ ਦੇਣੀ ਆ, ਸਰਕਾਰੀ ਥਾਂ ਤੇ ਖੜਿਆ ਕਰੋਗੇ ਤੇ ਅਸੀਂ ਨਵੀਂ ਲਿਆਵਾਂਗੇ, ਰੌਕਸ ਕਢਾਵਾਂਗੇ ਫਿਰ।
ਤੇਲ ਤੇਲ ਪਾ ਕੇ ਫ੍ਰੀ।
ਇਹ ਵਹਿਮ ਹੀ ਆ, ਇਹ ਵੀ ਵਿਕੂਗੀ ਮੇਰੇ ਹਿਸਾਬ ਨਾਲ ਜੇ ਤੂੰ ਖੜ ਗਿਆ ਤਾਂ ਇਹ ਵੀ ਵਿਕ ਜਾਣੀ ਆ।
ਠੀਕ ਆ।
ਸਹੀ ਗੱਲ ਆ। ਤੇ ਚੱਲਦੇ ਆਪਾਂ ਜੇ ਪਾਰਟੀ ਮੋਗੇ ਚੱਲਦੇ ਆ ਫਨ ਸਨ ਕਰਨ।
ਨਹੀਂ ਲੱਗਦੀ। ਠੀਕ ਹੈ
ਦੱਸ ਵੀ ਖੜਨਾ ਚਾਹੀਦਾ ਕਿ ਵੀ ਲੋਕਾਂ ਨੂੰ ਪੁੱਛਦੇ ਆਪਾਂ ਵੀ ਇਹਨੂੰ
ਯਾਰ, ਵਧੀਆ ਉਮੀਦਵਾਰ ਆ, ਬੇਦਾਗ ਉਮੀਦਵਾਰ ਆਂਗਾ ਪਿੰਡ 'ਚ।
ਵੀ ਨੌਜਵਾਨਾਂ ਨੂੰ ਹੱਕ ਚਾਹੀਦਾ ਖੜਨ ਦਾ।
ਹਾਂ, ਨਾਲੇ ਨੌਜਵਾਨ ਮੂਹਰੇ ਹੋਣੇ ਚਾਹੀਦੇ। ਪੜ੍ਹਿਆ ਲਿਖਿਆ ਹੈਗਾ ਮੈਂ, ਪਲੱਸ ਟੂ ਪਾਸ ਆ।
ਹਾਂ, ਬਸ ਫਿਰ ਤੈਨੂੰ ਅੱਜ ਨੂੰ ਮੌਕਾ ਦੇਣੇ ਆ ਬਾਈ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਚਾਹੀਦਾ ਹੈਗਾ ਪੰਗਾ ਲੈਣਾ ਕਿ ਨਹੀਂ।
ਫੰਡ ਫੁੰਡ ਬਾਰੇ ਕਹਿੰਦੇ ਬਾਹਰ ਲੈਣ ਨੂੰ।
ਬਾਹਰ ਲੈਂਦੇ ਤੈਨੂੰ ਪਹਿਲਾਂ ਹੀ ਫੰਡ ਪਹਿਲਾਂ ਕੱਢਤਾ ਆ ਪੇਪਰ ਦਾ ਭਰ। ਲਓ ਬਈ ਬਾਈ, ਪਹੁੰਚ ਗਏ ਆਪਾਂ ਮੋਗੇ ਸਰਪੰਚ ਸਾਹਿਬ ਦੇ ਨਾਲ।
ਸਰਪੰਚ ਸਾਹਿਬ
ਤੇ ਇੱਥੇ ਅੱਜ ਇਹਨੇ ਪਹਿਲੀ ਪਾਰਟੀ ਸ਼ੁਰੂ ਕਰੀ ਹੈ ਸਰਪੰਚ ਬਣਨ ਦੀ ਖੁਸ਼ੀ 'ਚ। ਨਹੀਂ, ਸਰਪੰਚ ਬਣਨ ਦੀ ਨਹੀਂ, ਅੱਜ ਇਹਨੇ ਗੱਡੀ ਦੀ ਪਾਰਟੀ ਕਰੀ ਯਾਰ। ਇਹਨੇ ਗੱਡੀ ਲਿਆਂਦੀ ਆ, ਉਹਦੀ ਪਾਰਟੀ ਕਰਨ ਉਹਨੇ ਦਾ ਤੇਲ ਮਚਾਉਣਾ।
ਉਹ ਪਾਲ ਹੈਪੀ ਦੀ ਪਾਰਟੀ, ਹੈਪੀ ਬਾਹਰ ਚੱਲਿਆ।
ਇੱਥੇ ਮੋਗੇ ਆਏ ਪਹਿਲਾਂ ਤਾਂ। ਲੈ ਸਰਪੰਚ ਸਾਹਿਬ,
ਹਾਂਜੀ ਹਾਂ,
ਹੁਣ ਫਿਰ ਪੂਰਾ ਹੈਗਾ ਮਨ ਖੜਨ ਦਾ ਸਰਪੰਚੀ ਚ?
ਫੇਰ ਵੀ ਯਾਰ ਖੜ ਗਏ, ਹੁਣ ਪਿੱਛੇ ਰਹਿ ਗਈ, ਅਗਲਾ ਦੱਸ ਦੇ ਬਾਬਾ। ਪਿੰਡ 'ਚ ਵੀ ਫੋਨ ਆਉਣ ਲੱਗ ਗਏ, ਬਸ ਠੀਕ ਆ, ਸਾਥ ਆ ਤੁਹਾਡੇ ਨਾਲ ਆ। ਉਹ ਕਹਿੰਦੇ ਘਰ ਘਰ ਆਉਣ ਦੀ ਵੀ ਲੋੜ ਨਹੀਂ, ਘਰੇ ਆਉਣ ਦੀ ਵੀ ਲੋੜ ਨਹੀਂ, ਕਹਿੰਦੇ ਕਹਿਣ ਵੋਟ ਕਹਿਣ ਦੀ ਲੋੜ ਹੀ ਨਹੀਂ।
ਸਾਹ ਦਾ ਪੱਕਾ।
ਉਹ ਕਹਿੰਦੇ ਜਿੱਤੇ ਵੀ ਆਪਾਂ, ਫੋਨ ਆਈ ਜਾਂਦੇ ਸਿੱਧੇ।
ਬਸ ਫਿਰ ਤੂੰ ਜਿੱਤਿਆ ਮੈਂ ਆਪਣੀ ਇੱਕ ਵੋਟ ਘਟ ਗਈ ਹੈਪੀ।
ਕਿਹੜੀ ਹੈਪੀ ਦੀ ਘੱਟ ਕਹਿੰਦੇ, ਵਿੱਕੀ ਗਾਂਧੀ ਵੀ ਘਟ ਗਏ, ਕਿੰਨੇ ਘਟ ਗਏ?
ਹਾਂ, ਪਰ ਉਹ ਵੀ ਕੰਮਾ ਬਹੁਤ ਸਪੋਰਟ ਕਰੂਗਾ ਫਿਰ।
ਹਾਂ, ਕੰਮਾਂ ਸਾਰੀ ਸਪੋਰਟ ਕੰਮੇ ਦੀ ਆਪਣੇ ਨਾਲ ਆ।
ਕੰਮਾ ਪੱਕੀ। ਬੜਾ ਐ ਪੁੱਛ ਰਿਹਾ ਵੀ ਰੇਟ ਕੀ ਲਾਊਗਾ ਹੈਂ।
ਡੇਢ ਰੁਪਏ ਦੇ ਅੜਾ
ਚੱਲ ਕੋਈ ਨੀ। ਆਹ ਦੇਖ ਲਓ, ਲੈ ਕੇ ਪੱਚੀ ਸੌ ਰੁਪਇਆ ਹੱਥ 'ਚ ਇੰਨਾ ਕਾ ਤੁਰਿਆ ਜਾਂਦਾ ਹੈਗਾ ਕਿ K F C।
ਆਏ ਚਾਚਾ K F C, ਆਏ
ਜਿਹੜੇ ਉਹ ਗੱਡੀ 'ਚ ਬੈਠੇ ਆ, ਉਹਨਾਂ ਦੇ ਕਦੋਂ ਦੇ ਕੀੜੇ ਲੜੀ ਜਾਂਦੇ ਆ ਵੀ ਆ ਜਾ, ਆ ਜਾ, ਆ ਜਾ।
ਆਏ ਚਾਚਾ K F C।
ਹਾਂ।